ਫਿਲੌਰ ਇਲਾਕੇ ਵਿੱਚ ਲੁੱਟਾਂ ਖੋਹਾਂ ਅਤੇ ਚੋਰੀ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਹਨ ਜੋ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਨੈਸ਼ਨਲ ਹਾਈਵੇ ਤੇ ਇੱਕ ਵਿਅਕਤੀ ਨਾਲ ਚਾਰ ਲੁਟੇਰਿਆਂ ਵੱਲੋਂ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ ਖੋਹ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦੇ ਹੋਏ ਪੀੜਤ ਰਤਾਸ਼ ਨੇ ਦੱਸਿਆ ਕਿ ਉਹ ਰਾਜਸਥਾਨ ਤੋਂ ਜਲੰਧਰ ਨੂੰ ਟ੍ਰੇਨ ਵਿੱਚ ਜਾ ਰਿਹਾ ਸੀ ਪਰ ਟ੍ਰੇਨ ਫਿਲੌਰ ਰੁਕ ਗਈ ਤੇ ਉਹ ਫਿਲੌਰ ਉਤਰ ਗਿਆ ਤੇ ਉਸ ਨੇ ਫਗਵਾੜੇ ਦੇ ਨਜ਼ਦੀਕ ਪਿੰਡ ਵਿੱਚ ਜਾਣਾ ਸੀ। ਫਿਲੌਰ ਰੇਲਵੇ ਸਟੇਸ਼ਨ ਤੋਂ ਜਦੋਂ ਉਹ ਜਲੰਧਰ ਬੱਸ ਸਟੈਂਡ ਵੱਲ ਜਾਣ ਲੱਗਾ ਤਾਂ ਨੈਸ਼ਨਲ ਹਾਈਵੇ ਤੇ ਚਾਰ ਅਣਪਛਾਤੇ ਲੁਟੇਰਿਆਂ ਨੇ ਉਸ ਨੂੰ ਤੇਜ਼ਧਾਰ ਹਥਿਆਰਾਂ ਦੀ ਨੋਕ ਤੇ ਲੁੱਟ ਲਿਆ ਅਤੇ ਜਦੋਂ ਉਹ ਆਪਣੇ ਬਚਾਅ ਦੇ ਵਿੱਚ ਭੱਜਣ ਲੱਗਾ ਤਾਂ ਫਿਲੌਰ ਦੇ ਦਮੋਰੀਆ ਪੁਲ ਦੇ ਕੋਲ ਲੱਗੀਆਂ ਪੌੜੀਆਂ ਲਾਗੇ ਡਿੱਗ ਗਿਆ ਜਿਸ ਕਾਰਨ ਉਸ ਦੀ ਲੱਤ ਟੁੱਟ ਗਈ ਅਤੇ ਲੁੱਟ ਖੋਹ ਕਰਨ ਵਾਲੇ ਉਸ ਦਾ ਬੈਗ ਖੋਹ ਕੇ ਮੌਕੇ ਤੋਂ ਫਰਾਰ ਹੋ ਗਏ। ਉਨ੍ਹਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਨੂੰ ਇਨਸਾਫ ਦਿੱਤਾ ਜਾਵੇ। ਸਮਾਜ ਸੇਵੀ ਜਗਨਨਾਥ ਜੱਗੀ ਨੇ ਕਿਹਾ ਕਿ ਆਏ ਦਿਨ ਫਿਲੌਰ ਵਿੱਚ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਹਨ ਜਿਨ੍ਹਾਂ ਨੂੰ ਨੱਥ ਪਾਉਣਾ ਬਹੁਤ ਜ਼ਰੂਰੀ ਹੈ। ਉਨ੍ਹਾਂ ਥਾਣਾ ਫਿਲੌਰ ਦੇ ਐਸਐਚਓ ਸੁਖਦੇਵ ਸਿੰਘ ਅਤੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਇਹਨਾਂ ਨੂੰ ਜਲਦ ਕਾਬੂ ਕੀਤਾ ਜਾਵੇ। ਫਿਲੌਰ ਤੋਂ Phillaur Tv ਲਈ ਸੰਦੀਪ ਪਟਿਆਰਾ ਦੀ ਖਾਸ ਰਿਪੋਰਟ।
ਰੋਹਤਾਸ਼ ਨਾਮ ਤੋਂ।
ਕੀ ਹੋਇਆ ਭਾਜੀ?
ਭਾਈ ਮੈਂ ਪੂਜਾ ਗੱਡੀ ਆਉਂਦੀ ਨਾ ਰਾਜਸਥਾਨ ਤੋਂ, ਜੈਪੁਰ ਤੋਂ, ਮੈਂ ਉੱਥੇ ਬਹਿ ਕੇ ਆਉਂਦਾ ਸੀਗਾ ਰਾਜਸਥਾਨ ਤੋਂ, ਤਾਂ ਮੈਨੂੰ ਉਤਰਨਾ ਸੀਗਾ ਜਲੰਧਰ, ਤਾਂ ਗੱਡੀ ਕ੍ਰੋਸ ਹੋ ਗਈ ਇੱਥੇ ਹੀ, ਮੈਂ ਇੱਥੇ ਉਤਰ ਗਿਆ। ਮੈਂ ਕਿਹਾ ਚੱਲ ਜਲੰਧਰੋਂ ਵੀ ਵਾਪਸੀ ਆਉਣਾ ਮੈਨੂੰ, ਮੈਂ ਇੱਥੇ ਉਤਰ ਗਿਆ। ਤਾਂ ਇੱਥੋਂ ਉਤਰ ਕੇ ਇੱਥੇ ਆ ਗਿਆ ਮੈਂ ਬਾਈਪਾਸ। ਬਾਈਪਾਸ ਆ ਗਿਆ ਤਾਂ ਮੈਂ ਇੱਥੇ ਬੱਸ ਦੀ ਵੇਟ ਕਰਦਾ ਸੀ, ਮੈਂ ਕਿਹਾ ਬੱਸ ਰੁਕ ਜਾਊ ਤਾਂ ਬਹਿ ਕੇ ਚੱਲ ਜਾਵਾਂ। ਜਦ ਤੱਕ ਪੰਜ ਚਾਰ ਮੁੰਡੇ ਆ ਗਏ ਸੀ ਮੋਟਰਸਾਈਕਲ 'ਤੇ। ਉਹ ਜਦੋਂ ਆਏ ਤਾਂ ਇੱਦਾਂ ਹੀ ਮੇਰੇ ਉੱਤਰ ਕੇ ਦਬਾ ਦਬ ਉਹਨਾਂ ਨੇ ਦਾਤ ਹੀ ਕੱਢਿਆ। ਮੇਰੇ ਕੋਲ ਬੈਗ ਸੀਗਾ, ਮੈਂ ਇੱਦਾਂ ਹੀ ਛੱਡ ਕੇ ਬੈਗ ਮੈਂ ਦੌੜ ਪਿਆ। ਤਾਂ ਦੌੜ ਕੇ ਪੌੜੀਆਂ ਮੈਨੂੰ ਦਿਖੀ ਨਹੀਂ ਰਾਤ ਨੂੰ। ਮੈਂ ਜਦ ਪੁਲ ਤੋਂ ਥੱਲੋਂ ਛਾਲ ਮਾਰੀ ਤੇ ਮੇਰਾ ਪੈਰ ਟੁੱਟ ਗਿਆ।
ਕਿੰਨੇ ਕੁ ਵਜੇ ਦਾ ਵਾਕਿਆ ਹੈ?
ਇਹ ਭਾਜੀ ਹੈਗਾ ਸਵੇਰੇ ਸਾਢੇ ਕੁ ਤਿੰਨ ਵਜੇ ਦਾ।
ਸਵੇਰੇ ਸਾਢੇ ਤਿੰਨ ਵਜੇ।
ਹਾਂਜੀ।
ਤੁਸੀਂ ਰਾਜਸਥਾਨ ਤੋਂ ਆਉਂਦੇ ਸੀ, ਜਲੰਧਰ ਜਾਣਾ?
ਹਾਂਜੀ, ਰਾਜਸਥਾਨ ਤੋਂ ਆਉਂਦਾ ਸੀ।
ਨਾਲ ਹੈ ਨਹੀਂ ਸੀ ਤੁਹਾਡੇ ਕੋਈ?
ਕੋਈ ਨਹੀਂ ਸੀ, ਮੈਂ ਇਕੱਲਾ ਹੀ ਸੀ।
ਤੁਹਾਡੇ ਦਾਤ ਦੂਤ ਮਾਰਿਆ ਵੀ ਉਹਨਾਂ ਨੇ?
ਦਾਤ ਨਹੀਂ ਮਾਰਦੇ ਸੀਗੇ, ਮੈਂ ਦੌੜੇ ਭੱਜ ਪਿਆ ਉਹਨਾਂ ਤੋਂ।
ਅੱਛਾ, ਨੁਕਸਾਨ ਕਿੰਨਾ ਕੁ ਹੋਇਆ ਤੁਹਾਡਾ ਹੁਣ?
ਭੱਜ। ਨੁਕਸਾਨ ਮੇਰਾ ਬੈਗ ਲੈ ਗਏ।
ਉਹ 'ਚ ਪੈਸੇ ਪੂਸੇ ਤਾਂ ਨਹੀਂ ਸੀ?
ਪੈਸੇ ਤਾਂ ਨਹੀਂ ਸੀਗੇ।
ਅੱਛਾ, ਤੇ ਇੱਕ ਲੱਤ ਟੁੱਟ ਗਈ ਹੈ?
ਲੱਤ ਟੁੱਟ ਗਈ।
ਤੇ ਹੱਲੇ ਤੱਕ ਕੋਈ ਪੁਲਿਸ ਅਧਿਕਾਰੀ ਨਹੀਂ ਆਇਆ?
ਕੋਈ ਨਹੀਂ ਆਇਆ ਜੀ। ਵਿਚਾਰੇ ਇਹਨਾਂ ਨੇ ਸਹਾਰਾ ਦਿੱਤਾ, ਵਿਚਾਰੇ ਜਿੱਧਰ ਰਹਿੰਦੇ ਇੱਥੇ ਆਸ ਪਾਸੇ, ਮੰਜਾ ਦਿੱਤਾ ਇਹਨਾਂ ਨੇ।
ਹੁਣ ਮੰਗ ਕੀ ਕਰਦੇ ਪ੍ਰਸ਼ਾਸਨ ਤੋਂ?
ਮੰਗ ਭਾਜੀ ਕਿਆ ਹੁਣ ਇਹ ਹੀ ਆ ਸਾਡਾ, ਇਹਦਾ ਕੁਛ ਹੋ ਜਾਵੇ ਇੰਤਜ਼ਾਮ ਹੈਗਾ।
ਅੱਛਾ, ਇੱਦਾਂ ਸਾਡਾ ਇੱਥੇ ਲਾਗੇ ਸਾਈਕਲ ਸਟੈਂਡ ਆ। ਇਹ ਪੌੜੀਆਂ ਜਿਹੜੀਆਂ ਲੁਧਿਆਣੇ ਨੂੰ ਲੋਕੀ ਜਾਂਦੇ ਆ ਅਤੇ ਉੱਥੋਂ ਚੜ੍ਹਦੇ ਆ।
ਇਹ ਜਿਹੜਾ ਬੰਦਾ ਇਹ ਘੁੰਮਣਾ ਮਾਨਕਾ ਪਿੰਡ ਆ ਫਗਵਾੜੇ ਦੇ ਕੋਲ, ਉੱਥੇ ਸਫਾਈ ਦਾ ਕੰਮ ਕਰਦਾ ਰਾਜਸਥਾਨ ਦਾ। ਇਹ ਰਾਤੀ ਰਾਜਸਥਾਨ ਵਾਲੀ ਗੱਡੀ ਤੋਂ ਫਿਲੌਰ ਸਟੇਸ਼ਨ ਤੇ ਇਹ ਦੱਸ ਰਿਹਾ ਕਿ ਮੈਂ ਉਤਰਿਆ ਤੇ ਮੈਂ ਬਾਈਪਾਸ ਰਾਹੀਂ ਜਿਹੜਾ ਬੱਸ ਫੜਨ ਲਈ ਆ ਜਲੰਧਰ ਬੱਸ ਅੱਡੇ ਤੇ ਜਾ ਰਿਹਾ ਸੀ। ਜਦੋਂ ਇਹ ਪੌੜੀਆਂ ਦੇ ਕੋਲ ਪਹੁੰਚਿਆ ਤੇ ਉੱਤੇ ਇਹਨੂੰ ਜਿਹੜੇ ਆ ਬੰਦੇ ਪੈ ਗਏ ਔਰ ਉਹਨਾਂ ਨੇ ਇਹਨੂੰ ਦਾਤ ਦੂਤ ਦਿਖਾ ਕੇ ਇਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਔਰ ਇਸ ਬੰਦੇ ਦਾ ਬੈਗ ਉਹਨਾਂ ਨੇ ਖੋਹ ਲਿਆ, ਉਹਨਾਂ ਤੋਂ ਭੱਜਿਆ ਤੇ ਇਹਨੂੰ ਥੱਲੇ ਪਤਾ ਨਹੀਂ ਸੀ ਵੀ ਪੌੜੀਆਂ ਦੇ ਜਦੋਂ ਥੱਲੇ ਨੂੰ ਯਕਦਮ ਭੱਜਿਆ ਤਾਂ ਪੌੜੀਆਂ ਤੋਂ ਡਿੱਗਣ ਕਾਰਨ ਇਹਦੀ ਜਿਹੜੀ ਲੱਤ ਆ ਖੱਬੀ ਖੱਬੀ ਲੱਤ ਆ ਜਿਹੜੀ ਟੁੱਟ ਗਈ ਆ। ਤੇ ਉਹ ਜਦੋਂ ਹੁਣ ਸਾਨੂੰ ਪਤਾ ਲੱਗਾ ਤੇ ਇਹਨੇ ਆਪਣੇ ਨਾਲ ਦਿਆਂ ਨੂੰ ਫਿਰ ਫੋਨ ਕੀਤਾ ਤੇ ਨਾਲ ਦੇ ਸਾਰੇ ਆਏ ਆ ਇਹਦੇ ਰਿਸ਼ਤੇਦਾਰ, ਇਹਦੇ ਸਾਥੀ, ਔਰ ਇਹ ਬੰਦੇ ਵਿਚਾਰੇ ਦਾ ਜਿਹੜਾ ਨੁਕਸਾਨ ਹੋਇਆ, ਤੇ ਗਰੀਬ ਆਦਮੀ ਵਿਚਾਰਾ ਚਾਰ ਮਹੀਨੇ ਤੇ ਪੰਜ ਮਹੀਨੇ ਤੇ ਪੈ ਗਿਆ। ਔਰ ਐਸ ਐਚ ਓ ਫਿਲੌਰ ਸਾਹਿਬ ਨੂੰ ਮੇਰੀ ਬੇਨਤੀ ਹੈ ਕਿ ਉਹਨਾਂ ਨੇ ਬਹੁਤ ਜਿਹੜਾ ਵਧੀਆ ਕੰਮ ਫਿਲੌਰ ਦੇ ਵਿੱਚ ਕਰ ਰਿਹਾ ਕਿ ਬਹੁਤ ਲੁੱਟਾਂ ਖੋਹਾਂ ਵਾਲੇ ਨਸ਼ਾ ਤਸਕਰ ਉਹਨਾਂ ਨੇ ਜਿਹੜੇ ਫੜ ਫੜ ਕੇ ਅੰਦਰ ਕੀਤੇ ਆ ਔਰ ਫਿਲੌਰ ਦੇ ਵਿੱਚ ਕ੍ਰਾਈਮ ਨੂੰ ਬੜੀ ਠੰਡ ਪਾਈ ਆ। ਹੁਣ ਮੇਰੀ ਬੇਨਤੀ ਆ ਐਸ ਐਚ ਓ ਫਿਲੌਰ ਸਾਹਿਬ ਨੂੰ ਕਿ ਜਿਹੜਾ ਇੱਥੇ ਜਿਹੜੀਆਂ ਪੌੜੀਆਂ ਜਾਂਦੀਆਂ, ਇੱਥੇ ਅਕਸਰ ਹੀ ਲੁੱਟਾਂ ਖੋਹਾਂ ਹੁੰਦੀਆਂ ਰਹਿੰਦੀਆਂ। ਉਹਨਾਂ ਦੇ ਆਉਣ ਤੋਂ ਪਹਿਲਾਂ ਵੀ ਬਹੁਤ ਵਾਰੀ ਇੱਥੇ ਲੁੱਟਾਂ ਖੋਹਾਂ ਹੁੰਦੀਆਂ, ਲੋਕ ਕੰਪਲੇਂਟ ਨਹੀਂ ਕਰਦੇ ਡਰਦੇ। ਇਸ ਬੰਦੇ ਨੇ ਵੀ ਹਜੇ ਤੱਕ ਕੋਈ ਕੰਪਲੇਂਟ ਨਹੀਂ ਕੀਤੀ। ਤੇ ਐਸ ਐਚ ਓ ਫਿਲੌਰ ਨੂੰ ਮੇਰੀ ਬੇਨਤੀ ਹੈ ਵੀ ਇੱਥੇ ਜਿਹੜੀ ਆ ਗਸ਼ਤ ਆ ਉਹ ਵਧਾਈ ਜਾਵੇ ਔਰ ਹਾਈਵੇ ਵਾਲਿਆਂ ਨੂੰ ਕਹਿ ਕੇ ਜਿਹੜੀਆਂ ਉਤਲੀਆਂ ਲਾਈਟਾਂ ਜਿਹੜੀਆਂ ਜਗਾਈਆਂ ਜਾਣ, ਕਿਉਂਕਿ ਹਨੇਰੇ ਦਾ ਫਾਇਦਾ ਲੈ ਕੇ ਜਿਹੜੇ ਇਹ ਜਿਹੜੇ ਮਾੜੇ ਅਨਸਰ ਆ ਇਹ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਜਿਹੜੇ ਲੁੱਟਦੇ ਆ। ਸੋ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਇਹੀ ਬੇਨਤੀ ਹੈ ਕਿ ਇੱਥੇ ਜਿਹੜੀ ਗਸ਼ਤ ਵਧਾਈ ਜਾਵੇ ਔਰ ਜਿਹੜੇ ਬੰਦੇ ਇੱਦਾਂ ਦਾ ਕੰਮ ਲੁੱਟਾਂ ਖੋਹਾਂ ਦਾ ਕਰਦੇ ਆ ਉਹਨਾਂ ਨੂੰ ਜਿਹੜਾ ਫੜ ਕੇ ਉਹਨਾਂ ਨੂੰ ਜੇਲ੍ਹ ਦੇ ਅੰਦਰ ਕੀਤਾ ਜਾਵੇ ਤਾਂ ਜੋ ਆਮ ਬੰਦਿਆਂ ਦਾ ਜਿਹੜਾ ਨੁਕਸਾਨ ਨਾ ਹੋਵੇ।